ਕਰੋਨਾ ਅਤੇ ਹੋਰ ਖਬਰਾਂ ਦਾ ਤਾਜ਼ਾ ਅਪਡੇਟ ਲੈਣ ਵਾਸਤੇ lokraaj tv ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰਕੇ ਆਲ ਦੀ ਆਪਸ਼ਨ ਪ੍ਰੈਸ ਕਰੋ।
ਬਦਚਲਣ ਭਰਜਾਈ ਨੇ ਕਰਾਇਆ ਦਿਓਰ ਦਾ ਕਤਲ। ਘਰਵਾਲਾ ਸੀ ਮੰਦਬੁੱਧੀ, ਬਾਹਰ ਬਣਾਏ ਆਸ਼ਿਕ, ਆਸ਼ਕਾਂ ਨਾਲ ਮਿਲ ਕੇ ਕੀਤਾ ਦਿਓਰ ਦਾ ਕਤਲ। ਪੁਲਿਸ ਵੱਲੋਂ ਦੋਸ਼ੀ ਗਿਰਫ਼ਤਾਰ। ਹਲਕਾ ਰਾਜਾਸਾਂਸੀ ਦੇ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਬੋਪਾਰਾਏ ਦੇ ਕੋਲੇਵਾਲ ਨਜ਼ਦੀਕ ਪੈਂਦੀ ਡਰੇਨ ਉੱਪਰ ਗੁਰਮੀਤ ਸਿੰਘ ਪੁੱਤਰ ਨਿਰਮਲ ਸਿੰਘ, ਜਿਸ ਦਾ ਕਤਲ ਉਸ ਦੀ ਸਕੀ ਭਰਜਾਈ ਦਵਿੰਦਰ ਕੌਰ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਬੜੀ ਬੇਰਹਿਮੀ ਨਾਲ ਕਰ ਦਿੱਤਾ ਸੀ, ਉਸ ਦੀ ਗੁੱਥੀ ਥਾਣਾ ਲੋਪੋਕੇ ਦੀ ਪੁਲਿਸ ਵੱਲੋਂ ਸੁਲਝਾ ਲਈ ਗਈ ਹੈ ਅਤੇ ਇਸ ਕਤਲ ਵਿੱਚ ਸ਼ਾਮਿਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸੰਬੰਧੀ ਅੱਜ ਡੀਐਸਪੀ ਦਫ਼ਤਰ ਚੋਗਾਵਾਂ ਵਿਖੇ ਐਸਪੀ ਡੀ ਗੌਰਵ ਨੇ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮ੍ਰਿਤਕ ਗੁਰਮੀਤ ਸਿੰਘ ਕੌਰ, ਜਿਸ ਦਾ ਪਤੀ ਰਣਜੀਤ ਸਿੰਘ ਮੰਦਬੁੱਧੀ ਸੀ, ਇਸ ਦੇ ਨਜਾਇਜ਼ ਸੰਬੰਧ ਆਪਣੇ ਸਕੇ ਮਾਮੇ ਦੇ ਪੁੱਤ ਜੋਬਨਪ੍ਰੀਤ ਸਿੰਘ ਪਿੰਡ ਚੀਚਾ ਅਤੇ ਜਗੀਰ ਸਿੰਘ ਪਿੰਡ ਬੋਪਾਰਾਏ ਖੁਰਦ ਨਾਲ ਸਨ। ਮ੍ਰਿਤਕ ਗੁਰਮੀਤ ਸਿੰਘ ਆਪਣੀ ਭਰਜਾਈ ਨੂੰ ਨਜਾਇਜ਼ ਸੰਬੰਧਾਂ ਤੋਂ ਰੋਕਦਾ ਸੀ, ਜਿਸ ਕਾਰਨ ਤੈਸ਼ ਵਿੱਚ ਆ ਕੇ ਦਵਿੰਦਰ ਕੌਰ ਨੇ ਆਪਣੇ ਪ੍ਰੇਮੀਆਂ ਨਾਲ ਰਲ ਕੇ ਗੁਰਮੀਤ ਸਿੰਘ ਦਾ ਕਤਲ ਕਰ ਦਿੱਤਾ।
ਐਸਐਸਪੀ ਅੰਮ੍ਰਿਤਸਰ ਰੂਰਲ ਸ਼੍ਰੀ ਧਰੁਵ ਦਹੀਆ ਸਾਹਿਬ ਦੀ ਨਿਗਰਾਨੀ ਹੇਠ ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਅਪਰੋਕਸੀਮੇਟਲੀ 2 ਹਫ਼ਤੇ ਪਹਿਲਾਂ ਇੱਕ ਬਲਾਈਂਡ ਮਰਡਰ ਜਿਹੜਾ ਹੋਇਆ ਸੀ, ਉਹਨੂੰ ਟਰੇਸ ਕਰ ਲਿਆ ਗਿਆ ਹੈ। 12 ਤਰੀਕ ਦੀ ਰਾਤ ਨੂੰ ਸਾਨੂੰ ਤਰਲੋਕ ਸਿੰਘ ਸਨ of Lakha Singh ਵੱਲੋਂ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਦਾ ਜਿਹੜਾ ਭਤੀਜਾ ਹੈਗਾ ਹੈ, ਉਹ ਰਾਤ ਨੂੰ ਘਰ ਨਹੀਂ ਮੁੜਿਆ। ਅਗਲੇ ਦਿਨ 13 ਤਰੀਕ ਨੂੰ ਉਸ ਮੁੰਡੇ ਦੀ ਲਾਸ਼ ਸਾਨੂੰ ਬੋਪਾਰਾਏ ਖੁਰਦ ਦੇ ਇੱਕ ਨਾਲੇ ਤੋਂ ਮਿਲੀ ਸੀ। ਇਮੀਡੀਏਟਲੀ 271 ਨੰਬਰ ਮੁਕੱਦਮਾ ਥਾਣਾ ਲੋਪੋਕੇ 302 ਧਾਰਾ ਦੇ ਵਿੱਚ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਗਈ ਸੀ ਤੇ ਉਹਦੇ ਵਿੱਚ ਵੱਖ-ਵੱਖ ਟੀਮਾਂ ਜਿਹੜੀ ਬਣਾਈਆਂ ਸੀਗੀਆਂ, ਜਿਹਦੇ ਵਿੱਚ ਟੈਕਨੀਕਲ ਐਵੀਡੈਂਸਸ ਕਲੈਕਟ ਕੀਤੀਆਂ, ਸਾਈਬਰ ਸੈੱਲ ਇਨਵੋਲਵ ਕੀਤਾ ਹੈ, ਹਿਊਮਨ ਇੰਟੈਲੀਜੈਂਸ ਇਨਵੋਲਵ ਕੀਤੀ ਹੈ ਤੇ ਵੱਖ-ਵੱਖ ਟੀਮਾਂ ਬਣਾ ਕੇ ਲਗਾਤਾਰ ਬੜੇ ਹੀ ਘੋਖ ਨਾਲ ਜਿਹੜੀ ਤਫਤੀਸ਼ ਅਮਲ 'ਚ ਲਿਆਂਦੀ ਰਹੀ ਸੀ। ਤੇ ਕੱਲ ਸਾਨੂੰ ਬਹੁਤ ਵੱਡੀ ਬ੍ਰੇਕਥਰੂ ਮਿਲੀ ਹੈ, ਜਿਹਦੇ ਵਿੱਚ ਅਸੀਂ ਇਹ ਕੇਸ ਕ੍ਰੈਕ ਕਰ ਲਿਆ ਹੈ, ਜਿਹਦੇ ਵਿੱਚ ਅਸੀਂ ਜਿਹੜੇ ਤਿੰਨ ਅਕਿਊਜ਼ਡ ਹੈਗੇ ਹੈ, ਜੋਬਨਪ੍ਰੀਤ ਸਿੰਘ, ਉਮਰ 18 ਸਾਲ, ਪਿੰਡ ਚੀਚਾ, ਜਗੀਰ ਸਿੰਘ, ਉਮਰ 24 ਸਾਲ, ਪਿੰਡ ਬੋਪਾਰਾਏ ਖੁਰਦ ਤੇ ਦਵਿੰਦਰ ਕੌਰ, ਪਿੰਡ ਕੋਲੋਵਾਲ, ਤਿੰਨ ਦੋਸ਼ੀ ਅਸੀਂ ਅਰੈਸਟ ਕੀਤੇ ਹੈਗੇ ਆ। ਇਹ ਜਿਹੜਾ ਵਜ੍ਹਾ ਰੰਜਿਸ਼ ਇਹ ਸਾਹਮਣੇ ਨਿਕਲ ਕੇ ਆਈ ਹੈ ਕਿ ਜਿਨ੍ਹਾਂ ਦੀ ਡੈਥ ਹੋਈ ਹੈ, ਸ਼੍ਰੀ ਗੁਰਮੀਤ ਸਿੰਘ, ਉਹਨਾਂ ਦੇ ਜਿਹੜੇ ਭਰਾ ਹੈਗੇ ਆ, ਉਹ ਮੰਦਬੁੱਧੀ ਸੀਗੇ।
ਤੇ ਉਹਨਾਂ ਦੀ ਜਿਹੜੀ ਭਰਜਾਈ ਸੀਗੀ, ਉਹਦੇ ਇਹ ਜੋਬਨਪ੍ਰੀਤ ਅਤੇ ਜਗੀਰ ਸਿੰਘ, ਇਹਨਾਂ ਨਾਲ ਗਲਤ ਰਿਲੇਸ਼ਨ ਸੀਗੇ। ਇਸ ਕਰਕੇ ਜਿਹੜੇ ਡਿਸੀਜ਼ਡ ਹੈਗੇ ਆ ਗੁਰਮੀਤ ਸਿੰਘ, ਉਹ ਆਪਣੀ ਭਰਜਾਈ ਨੂੰ ਇਸ ਕੰਮ ਤੋਂ ਰੋਕਦੇ ਸੀਗੇ ਤੇ ਇਹਦੇ ਵਿੱਚ ਇਹਨਾਂ ਦੀ ਅਣਬਣ ਹੋ ਗਈ। ਤੇ ਜਿਹੜੀ ਇਹਨਾਂ ਦੀ ਭਰਜਾਈ ਦਵਿੰਦਰ ਕੌਰ ਹੈ, ਉਹਨਾਂ ਨੇ ਇਹ ਦੋ ਮੁੰਡੇ ਜੋਬਨਪ੍ਰੀਤ ਤੇ ਇੱਥੇ ਜਗੀਰ ਸਿੰਘ ਨਾਲ ਮਿਲ ਕੇ ਇੱਕ ਸਾਜ਼ਿਸ਼ ਰਚੀ, ਜਿਹਦੇ ਵਿੱਚ ਗੁਰਮੀਤ ਸਿੰਘ ਨੂੰ ਰਾਹ ਚੋਂ ਹਟਾਉਣ ਲਈ ਤੇ ਜਿਹੜਾ ਰਾਤ ਦਾ ਜਿਹੜੇ ਇਹਨਾਂ ਦੀ 3 ਏਕੜ ਜ਼ਮੀਨ ਵੀ ਹੈਗੀ ਹੈ, ਜਿਹਦੀ ਉੱਤੇ ਦਵਿੰਦਰ ਕੌਰ ਦੀ ਅੱਖ ਵੀ ਸੀਗੀ ਅਤੇ ਇਹਦੇ ਦੋ ਮੁੰਡੇ ਤੇ ਇੱਕ ਬੇਟੀ ਹੈ, ਇਹ ਵੀ ਚਾਹੁੰਦੀ ਸੀ ਕਿ ਸਾਰੀ ਜ਼ਮੀਨ ਉਹਨਾਂ ਦੇ ਹੱਕ 'ਚ ਆ ਜਾਏ। ਇਸ ਕਰਕੇ ਇਹ ਗੁਰਮੀਤ ਸਿੰਘ ਨੂੰ ਆਪਣੇ ਰਾਹ ਦਾ ਰੋੜਾ ਸਮਝਦੀ ਸੀ। ਇਸ ਕਰਕੇ ਜਿਹੜੇ ਦੋ ਮੁੰਡੇ ਜੋਬਨਪ੍ਰੀਤ ਸਿੰਘ, ਜਗੀਰ ਸਿੰਘ ਅਤੇ ਦਵਿੰਦਰ ਕੌਰ, ਤਿੰਨਾਂ ਨੇ ਮਿਲ ਕੇ ਇਹ ਸਾਜ਼ਿਸ਼ ਰਚੀ ਹੈ, ਜਿਹਦੇ ਵਿੱਚ ਗੁਰਮੀਤ ਸਿੰਘ ਦਾ ਗਲਾ ਘੋਟ ਕੇ ਇਹਨਾਂ ਨੂੰ ਮਾਰ ਦਿੱਤਾ ਗਿਆ ਹੈ। ਇਹਨਾਂ ਵੱਲੋਂ ਜਿਹੜੀ ਹੈ ਕੰਸਰਨ ਰਿਕਵਰੀਜ਼ ਉਹ ਵੀ ਹੋਈਆਂ ਤੇ ਇਹਨਾਂ ਦੀ ਅੱਜ ਅਰੈਸਟ ਪਈ ਹੈ। ਕੱਲ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ, ਉਹਦੇ ਬਾਅਦ ਜਿਹੜੀ ਫਰਦਰ ਐਵੀਡੈਂਸਸ ਉਹ ਵੀ ਕਲੈਕਟ ਕਰਾਂਗੇ।
ਸਰ, ਕਿੰਨੇ ਦੇਰ ਦਾ ਰਿਮਾਂਡ ਮਿਲਿਆ ਹੈ?
ਅੱਜ ਅਰੈਸਟ ਪਾਈ ਹੈ ਜੀ, ਕੱਲ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ। ਅਸੀਂ 3 ਜਾਂ 4 ਦਿਨ ਦਾ ਰਿਮਾਂਡ ਜ਼ਰੂਰ ਮੰਗਾਂਗੇ।
ਕਰੋਨਾ ਅਤੇ ਹੋਰ ਖਬਰਾਂ ਦਾ ਤਾਜ਼ਾ ਅਪਡੇਟ ਲੈਣ ਵਾਸਤੇ lokraaj tv ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰਕੇ ਆਲ ਦੀ ਆਪਸ਼ਨ ਪ੍ਰੈਸ ਕਰੋ।